ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਚੱਲਦੇ ਜੀ ਕੰਮ ਵੀਰੋ ਬਹੁਤ ਵਧੀਆ, ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਜੀ ਮੇਰੇ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈ ਚ ਹੋਣ ਜੀ ਬਰਕਤਾਂ। ਤੇ ਲੋ ਜੀ ਚੱਲ ਰਿਹਾ ਕੰਮ ਅੱਜ ਹੈ ਜੀ ਜੱਗੇ ਕੰਨੀ, ਤੇ ਅਮਨ ਗਿਆ ਵਾ, ਤੁਹਾਨੂੰ ਪਤਾ ਵੀ ਮੇਲਾ ਚੱਲ ਰਿਹਾ ਪਹਾੜਾਂ ਦਾ, ਤੇ ਰਲ ਮਿਲ ਕੇ ਕੰਮ ਚੱਲੀ ਜਾਂਦੇ ਜੀ। ਤੇ ਅੱਜ ਸ਼ੈਲਰ ਪਰ ਵੱਜ ਰਿਹਾ ਜੀ ਲੇਜ਼ਰ ਕਰਾ, ਨਾਲ ਦੀ ਨਾਲ ਦੂਆ ਕਰਾ। ਜੌਂਡੀਅਰ ਟਰੈਕਟਰ ਹੈ ਜੀ ਆਪਣੇ ਕੋਲ, ਆ ਦੇਖੋ। ਤੇ ਜੱਗਾ ਲੱਗਿਆ ਵਾ ਅਰਜਨ ਦੇ ਨਾਲ ਮੂਹਰੇ, ਕਿਉਂਕਿ ਉਰੇ ਮਿੱਟੀ ਨਦੀ ਦੀ ਪਈ ਵੀ ਹੈ, ਸੋ ਖਾਸਾ ਟਾਈਮ ਲੱਗ ਜਾਣਾ ਜੀ। ਚਲੋ ਰਲ ਮਿਲ ਕੇ ਕੰਮ ਚੱਲੀ ਜਾਂਦੇ ਆ। ਤੇ ਬਾਕੀ ਜੱਗਾ ਵੀ ਲੱਗਿਆ ਵਾ, ਮਿਲਾਉਂਦੇ ਤੁਹਾਨੂੰ ਉਹਦੇ ਨਾਲ, ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਬਾਈ ਜੱਗਾ ਇੱਧਰ ਲੱਗਿਆ ਵਾ, ਰੇਤਾ ਇਹ ਟਰੈਕਟਰ ਸਲਿੱਪੇ ਮਾਰਨ ਲੱਗ ਜਾਂਦਾ। ਤੇ ਆਪਾਂ ਵੀ ਆਪਣਾ ਕਰਦੇ ਆ ਬਾਈ ਤਿਆਰ, ਆਪਾਂ ਕਰਾਹ ਪਰ ਚੱਲੇ ਵੇ ਆ। ਤੇ ਆਪਾਂ ਪਾਇਆ ਵਾ ਬਾਈ ਦੂਆ ਬੀ। ਆਪਣਾ ਕੰਮ ਆ ਬਾਈ ਕਰਾਈ ਦਾ। ਉਹ ਬਾਈ ਆ ਭਾਈ ਆਪਣੇ ਟਰੈਕਟਰ ਦੀ ਛਤਰੀ, ਤੇ ਇਹ ਦਿੱਤੀ ਤੀ ਆਪਾਂ ਨੇ ਵੇਚ, ਤੇ ਇਹਦਾ ਵੀ ਲੋਕ ਲਾ ਕੇ ਚਾਬੀ ਫੜਾਉਣੀ ਹੈ। ਤੇ ਵੀਰ ਆਏ ਆ ਲੈਣ, ਬਾਈ ਹੈ ਤਾਂ ਬਾਈ ਨਾਲ ਘਰ ਵਾਲਾ ਹੀ ਕੰਮ ਆ ਸਾਡਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਹਾਲੇ ਵਾਲੇ?
ਵਧੀਆ ਵੀਰੇ ਵਧੀਆ।
ਤੇ ਬਾਬਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਦੇਖਿਓ ਆ ਕੇ ਰੱਸੀ ਲਾ ਕੇ ਖੋਲਣ।
ਹੁਣ ਉੱਤੇ ਦੀ ਪਾਵਾਂਗੇ ਤਾਂ ਹੀ
ਬਹੁਤ ਦੇਰ ਲਾਤੀ ਬਾਈ ਆਉਂਦੇ ਹੋਏ।
ਫਿਰ ਟੋਚਨ ਪਾਇਆ ਦੀ ਗੱਡੀ ਦਾ।
ਅੱਛਾ, ਓਹੋ, ਤੁਸੀਂ ਤਾਂ ਖਤਰਿਆਂ ਦੇ ਖਿਲਾੜੀ ਬਣੇ ਪਏ ਆ ਯਾਰ।
ਖਿੱਚ ਪਿੱਛੇ ਨੂੰ। ਖਤਰੇ, ਸਾਡਾ ਰੋਡ ਸਿੱਧਾ ਨਾ,
ਡੇਢ ਘੰਟੇ 1.5 ਘੰਟੇ 'ਚ ਪਹੁੰਚ ਗਏ।
ਹਾਂ, 1.5 ਘੰਟੇ 'ਚ ਕਿੰਨੇ ਕੁ ਕਿਲੋਮੀਟਰ ਆ ਭਲਾ?
ਸਿੱਧਾ ਸਿੱਧਾ ਰੋਡ। ਇੱਥੋਂ ਹੈਗਾ ਤਕਰੀਬਨ 27 28 ਹੋਊ।
ਬਸ ਫਿਰ ਵੀ 30 ਕਿਲੋਮੀਟਰ ਬਹੁਤ ਹੈ।
30 ਕੁ ਦੇ ਰੱਖੋ, ਖਿੱਚ ਵਿੱਚ ਉਹ ਉੱਤੇ ਨਾ ਵੜ ਵੀਰੇ।
ਲੈ ਬਾਈ, ਅੱਜ ਛਤਰੀ ਨੇ ਜਾਣਾ ਚੱਲੇ, ਅਮਨੇ ਨਾਲ ਹੀ ਗਏ ਵੇ ਬਾਈ ਮੇਲੇ ਨੂੰ।
ਹੋਰ ਅਮਨੋਂ ਨਹੀਂ ਗਏ ਹੈ? ਹਾਂ, ਮੈਂ ਦੇਖਿਆ ਸਾਰੇ ਹੀ ਗਏ ਹੋਏ ਨੇ ਜੱਗੀ।
ਲੈ ਬਾਈ, ਆਹ ਬਾਈ ਕਹਿੰਦਾ ਮੈਂ ਨਹੀਂ ਛੱਡਦਾ ਕਿਸੇ ਦਾ ਵਲੌਗ, ਪਿੰਡ ਦਾ ਇਕੱਲੇ ਇਕੱਲੀ ਗਲੀ ਦਾ ਪਤਾ, ਆਪਣੇ ਆਪ ਆ ਕੇ ਖੜ ਗਿਆ ਬਾਈ ਉਰੇ।
ਤੁਹਾਡੇ ਪਿੰਡ ਦਾ ਤਾਂ ਮੈਨੂੰ ਮੈਂ ਸਾਰੇ ਦਾ ਭੇਜਦਾ ਖਿੱਚ
ਸਾਰਿਆਂ ਨੂੰ ਮੈਂ ਭੇਜਤਾ ਬਾਈ।
ਠੀਕ ਹੈ ਕਿ ਨਹੀਂ? ਉਹ ਤੇ ਮੂਹਰੇ ਮਿਲਿਆ ਮੁੰਡਾ, ਕੀ ਉਹਨਾਂ ਨੂੰ, ਸਾਹਿਬਜੋਤ।
ਅੱਛਾ।
ਉਹ ਮੈਂ ਇਸ਼ਾਰਾ ਕਰਿਆ, ਉਹ ਪਤੰਦਰ ਆਪਣੇ ਗਾਣਿਆਂ 'ਚ ਉਹ ਸੀ
ਹਾਂ, ਫਿਰ ਉਹ ਟਰੈਕਟਰ ਪਰ ਤਾਂ ਨਾ ਹੋ ਜਾਂਦਾ ਏ।
ਮੋੜ ਤੇ।
ਹਾਂ ਹਾਂ,
ਉਧਰ ਮੈਂ ਜੱਗੇ ਉਹਨਾਂ ਨੂੰ ਹਾਕ ਮਾਰੀ ਇੱਥੇ।
ਉਹ ਵੀ ਆਪਣੇ ਉਹਦੇ ਸਰੂਰ ਚ ਤੇ ਹਨਾ।
ਹਾਂ, ਦੋ ਜਾਣੇ ਬਾਪੂ ਯਾਰ ਉਹ ਉਹਨਾਂ ਨੇ ਦੇਖਿਆ ਹੀ ਨਹੀਂ ਯਾਰ।
ਹਾਂ, ਲੈ ਬਾਈ, ਬਾਈ ਆਹ ਗੱਡੀ ਲੈ ਕੇ ਪਹੁੰਚੇ ਵੇ ਆਪਣੀ ਬਾਈ, ਟੋਚਨ ਪਾ ਕੇ। ਮੈਂ ਤਾਂ ਹੈਰਾਨ ਆ, 30 ਕਿਲੋਮੀਟਰ ਬਾਈ।
ਖਿੱਚ ਪਿੱਛੇ ਨੂੰ।
ਆ ਵੀ ਦੇਖ ਲਓ ਵੀ ਪੰਜਾਬੀ ਕਹਿੰਦੇ ਜਗਾੜੂ ਹੁੰਦੇ ਆ।
ਬਸ ਬਸ, ਹੋ ਗਿਆ, ਹੋ ਗਿਆ, ਠੀਕ।
ਹੋ ਗਿਆ, ਹੋ ਗਿਆ, ਲੈ।
ਉਹ ਠੀਕ ਹੈ, ਪਿੱਛੇ ਰਾ ਬਾਬਾ।
ਨਵੀਂ ਦੌਣ ਲਿਆਂਦੀ ਬਾਈ ਮੰਜੇ ਦੀ ਕਹਿੰਦੇ।
ਫਿਰ ਹੁਣ ਆਇਆ ਵੀ ਬੜੀਆਂ ਰਸਤੇ ਨਾਲ ਕੀ ਉਹ ਕਰਨਾ ਸੀਗਾ।
ਹਾਂ।
ਚੱਲ ਇਹਨੂੰ ਰੱਖ ਦੇ ਹੁਣ ਸਾਈਡ ਤੇ, ਤੂੰ ਉਹ ਕਰ।
ਠੀਕ ਆ ਬਈ, ਆਹ ਮੁੰਡਾ ਵੀ ਆ ਗਿਆ ਸਾਡਾ। ਹੋਰ ਕਿਆ ਹਾਲ ਆ ਬਈ? ਸਤਿ ਸ਼੍ਰੀ ਅਕਾਲ। ਅਮਨ ਗਿਆ ਵਾ ਹੈ?
ਗਿਆ ਵਾ।
ਅੱਛਾ ਅੱਛਾ।
ਹੋਤੀ ਪਈ ਉਹਨੇ।
ਹੈਂ, ਆ ਦੇਖ ਇੱਧਰ ਖੜੀ ਕਰੀ ਉੱਤੀ ਉਦਣ ਦੀ ਓਪਨ ਆ, ਪਾ ਲਿਓ ਜੇਬ 'ਚ ਜਗਦੀਪ ਬਾਈ।
ਆਹ ਬਣੀ ਆ ਦੇਖ। ਲਿਆਓ ਜੀ, ਲਿਆਓ। ਵਿਛਾ ਦੇ ਪਹਿਲਾਂ ਯਾਰ, ਉੱਤੇ ਕੱਪੜਾ ਵਿਛਾਇਆ।
ਹਾਂ, ਕਰ ਲਓ ਕੱਪੜਾ ਜਗਦੀਪ ਬਾਈ। ਲੈ, ਮੋਟੀ ਬਹੁਤ ਆ ਬਾਈ।
ਮੋਟੀ ਬਹੁਤ।
ਮੈਂ ਕਹਿੰਦਾ ਮੈਨੂੰ ਦੋ ਤਿੰਨ ਜਣਿਆਂ ਨੇ ਕਹਿ ਲਿਆ, ਕਹਿੰਦਾ ਜ਼ਿਆਦਾ ਤਗੜੀ ਆ ਵੀ ਛਤਰੀ ਇਹ।
ਮੋਟੀ ਵਾਲਾ ਤਾਂ ਵਾਕਈ ਬਹੁਤ ਮੋਟੀ ਹੈ।
ਪਤਾ ਕਿਆ ਗੱਲ ਆ ਜਗਦੀਪ ਬਾਈ, ਕਹਿੰਦੇ ਇਹ ਜਦ ਬਣ ਲੱਗੀਆਂ ਜਾਦੀਆਂ ਦੀਆਂ, ਜਦ ਤੇ ਬਾਅਦ ਫਿਰ ਹੌਲੀ ਹੌਲੀ।
ਹੁਣ ਤਾਂ ਉਹ ਤੂੰ ਹੀ ਲੱਗ ਗਿਆ ਨਾ
ਹੁਣ ਹੀ ਮੈਂ ਜੱਗੇ ਦਾ ਟਰੈਕਟਰ ਖੜਾ ਕੇ ਆਇਆ ਜੀ, ਉਹਨੂੰ ਵੀ ਇਹੀ ਲੱਗੀ ਵੀ ਜੌਂਡੀਅਰ ਨੂੰ।
ਆਪਣੇ ਵਾਲੇ
ਹੈਂ, ਆਪਣੇ ਵਾਲੀ ਨਾਲ ਦੀ।
ਆ ਜੱਗਾ ਪੰਡ ਦਾ।
ਹਾਂ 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 ਹਾਂ, ਇਹ ਹਾਂ, ਇਹ ਵੀ ਚਿੱਟੀ ਹੋਤੀ, ਇਹਨੂੰ ਵੀ ਰੰਗ ਕਰਾਇਆ ਵਾ।
ਇਹਨੂੰ ਆਪਣੇ ਤਾਂ ਚੱਲੇ ਜਾਣਾ
ਅੱਛਾ ਜੀ।
ਉਹ ਯਾਰ, ਪਹਿਲਾਂ ਤਾਂ ਸਾਰੀਆਂ ਚਿੱਟੀਆਂ ਹੀ ਆਉਂਦੀਆਂ।
ਬਾਈ ਜਗਦੀਪ ਬਾਈ, ਇੱਕ ਹੋਰ ਗੱਲ ਆ, ਪਹਿਲਾਂ ਸਾਰੀਆਂ ਛਤਰੀਆਂ ਚਿੱਟੀਆਂ ਹੁੰਦੀਆਂ ਟੋਟਲੀ, ਉਹਨੂੰ ਅਗਲਾ ਰੰਗ ਕਰਾ ਲੈਂਦਾ।
ਠੀਕ ਨੀ?
ਚਲੋ ਬਾਈ, ਤੇ ਆ ਲਓ ਲਾਈਟਾਂ ਉਦਣ ਦੋ ਤਾਂ ਚਲੇ ਗਈਆਂ ਤੇ ਜੀ।
ਹਾਂਜੀ ਹਾਂਜੀ, ਚੱਕ ਥੱਲੇ ਰੱਖਦਾ ਹੁਣ। ਚੱਲ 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 ਚੱਲ,
ਹਾਂ ਬਾਈ, ਦੇਖ ਲਓ।
ਕੀ ਕਰਨਾ, ਟੇਢੀ ਕਰਨਾ।
ਹਾਂ, ਪਾ ਲਓ, ਪਾ ਲਓ, ਹੱਥ ਟੇਢੀ ਕਰ ਲਓ ਜੀ।
ਹਾਂ, ਠੀਕ ਹੈ, ਚੱਕ।
ਇੱਕ ਦਿਨ ਬਾਈ ਪਹਿਲਾਂ ਆ ਲਿਆ ਬਾਈ ਲੈ ਕੇ ਰਾਟਿਕਾ ਗੱਡੀ ਆਇਆ ਤਾ, ਪਰ ਉਹਦੇ 'ਚ ਲੋਟ ਨਹੀਂ ਆਈ।
ਇਹ ਗੱਡੀ 'ਚ ਸਾਡਾ ਕੰਮ ਨਹੀਂ।
ਮੈਂ ਲੰਬੀ ਟੇਢੀ ਕਰਕੇ ਪਾ ਲੈ ਜਾਣੀ, ਪਰ ਪਈ ਨਹੀਂ ਵਿੱਚ।
ਖਿੱਚ ਮੂਹਰੇ ਨੂੰ ਸਾਰਾ
ਹੈਂ।
ਯਾਰ।
ਚਲੋ ਜੀ, ਹਨਾ ਬਾਈ, ਉਦੋਂ ਗੱਡੀ 'ਚ ਤਾਂ ਲੋਟ ਆਈ ਨਹੀਂ।
ਨਹੀਂ ਨਹੀਂ, ਚੱਲ ਜਿਹੜਾ ਉਹ ਮਾੜਾ ਮੋਟਾ ਰੰਗ ਮਰਾ ਦਾਂਗੇ, ਇੱਥੇ ਪਿੰਡ ਹੈਗਾ ਬੰਦਾ ਆਪਣੇ ਕੋਲ।
ਰੱਸੀ ਕਿੱਥੇ ਗਈ? ਰੱਸੀ
ਬੱਚੇ ਆ ਗਏ।
ਲੋ ਬਾਈ, ਬੰਨੋ ਤੇ ਲੋ। ਹੁਣ ਲੱਗਣੀ ਆ ਬਾਈ ਇਹ 9500 ਮੈਸੀ।
ਬੰਦੇ ਆਪਣੇ ਠੀਕ ਠਾਕ ਨੇ ਸਾਰੇ?
ਹਾਂਜੀ ਹਾਂ, ਬੰਦੇ ਸਾਰੇ ਠੀਕ ਆ ਜੀ ਐਨ।
ਬੰਦੇ ਆਪਣੇ ਠੀਕ ਠਾਕ। ਤੁਸੀਂ ਉਹ ਘੱਟ ਜਾਣਦੇ, ਮੈਂ ਤਾਂ ਸਾਰਿਆਂ ਨੂੰ ਜਾਣਦਾ।
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਨਹੀਂ?
ਚਲੋ ਬਾਈ, ਚੱਲ ਰਿਹਾ ਕੰਮ।
ਕੰਮ ਤਾਂ ਜਸਵੀਰ ਭਾਈ ਦਾ ਇਹ ਤੁਹਾਡਾ ਕਿ ਨਹੀਂ?
ਹਾਂ ਹਾਂ,
ਤੁਹਾਨੂੰ ਸਾਰਿਆਂ ਨੂੰ ਇੱਧਰ ਪਾਉਣੇ ਵਾਲਾ।
ਸਹੀ ਗੱਲ ਹੈ ਜੀ।
ਲਓ ਬਾਈ, ਬਾਈ ਨੇ ਹੁਣ ਜਾ ਕੇ ਕਰਨੀ ਆ 9500 ਮੈਸੀ ਪਰ ਫਿੱਟ ਇਹ।
ਯਾਰ ਆ ਕੀ ਕਰਤਾ ਹਾਂ ਇਹਨੂੰ। ਹਾਂ ਹਾਂ ਹਾਂ।
ਚਲੋ ਚੱਲ ਰਿਹਾ ਕੰਮ। ਲੈ ਬਈ, ਅੱਜ ਸਾਡੇ ਕੰਨੀ ਆ ਗਿਆ ਨੰਬਰ, ਮਿਸਤਰੀ ਲੱਗਿਆ ਹੋਇਆ ਤਾਂ ਮਲਕੀਤ ਬਾਈ ਦੇ, ਪਰ ਅੱਜ ਸਾਡੇ ਇੱਧਰ ਹਸਵੀਰ ਬੈਠਾ।
ਸਤਿ ਸ਼੍ਰੀ ਅਕਾਲ ਜੀ।
ਦੇਖੀ ਕੁਰਸੀ ਲੈ ਲੈ।
ਨਾ ਠੀਕ ਆ, ਥੱਲੇ ਟਾਇਲ ਮੇਰੇ।
ਹਾਂ, ਠੰਡਾ ਹੈ ਨਾ। ਤੇ ਬਾਈ ਇੱਧਰ ਸੁੱਖੇ ਮਿਸਤਰੀ ਨੂੰ ਮਿਲੋ।
ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂ ਹੈਗਾ ਬਾਈ, ਆਹ ਕੰਧ ਜਿਹੜੀ ਆਹ ਲਵੇੜਦਾ ਹੇਠਾਂ, ਆਹ ਹੇਠਾਂ ਕੰਧ।
ਕਿਹੜੀ? ਇਹ ਬਾਈ ਹਲੇ ਬਿਊਟੀ ਪਾਰਲਰ ਦਾ ਕੰਮ ਚੱਲਣਾ ਹਲੇ, ਇਹ ਤਾਂ ਹਲੇ ਕੰਧ ਲਿਪਦੀ ਹੈ ਪਹਿਲਾਂ, ਫਿਰ ਜਿਹੜਾ ਇਹ ਸ਼ਿੰਗਾਰ ਜਿਹਾ ਲਾਉਣਾ, ਜਿਹੜਾ ਕਰੀਮਾ ਪਾਊਡਰ ਜੇ, ਉਹ ਆਪਾਂ ਬਾਅਦ 'ਚ ਲਾਉਂਦੇ ਆ।
ਅੱਛਾ ਅੱਛਾ, ਬੁਟੀਕ ਦਾ ਵੀ ਕੰਮ ਸਿੱਖਿਆ ਹੋਇਆ ਹੈ? ਹੈਂ?
ਉਹ ਫੇਰ ਕਰਨਾ ਪੈਂਦਾ ਉਹ, ਹੁਣ ਤਾਂ ਹੀ ਸਫਾਈ ਆਉਂਦੀ ਆ। ਹੁਣ ਤਾਂ ਇੱਥੇ ਤੇਰੇ ਟਾਈਲਾਂ ਲੱਗੀਆਂ ਵੀ ਲਿਬੜ ਗਈਆਂ, ਤੈਨੂੰ ਚੰਗੀਆਂ ਹੀ ਲੱਗਣੀਆਂ, ਤੇ ਬਾਅਦ ਚ ਕਹਿਣਾ ਮਿਸਤਰੀ ਦੱਦ ਕਿਆ ਕਰਕੇ ਆਹ।
ਹਾਂ ਹਾਂ। ਪਰ ਇੱਕ ਗੱਲ ਆ ਸੁੱਖੇ, ਐਂ ਦੱਸ ਇੱਧਰ ਨੂੰ ਵੀ ਆ 2012 ਚ ਤਾਂ ਹੀ ਮਕਾਨ ਪਾਇਆ ਸਾਰਾ ਬਾਈ, ਸਾਰਾ ਸੁੱਖੇ ਨੇ ਆ ਟੋਟਲੀ ਟੋਟਲੀ, ਪਰ ਕੰਮ ਸਿੱਖਦਾ ਤਾਂ ਜ਼ਿਆਦਾ।
ਹਾਂ ਹਾਂ ਬਾਈ ਹਾਂ, ਸਹੀ ਗੱਲ ਹੈ। ਜਦ ਕੰਮ ਅਸੀਂ ਲੱਗੇ ਨਵੇਂ ਨਵੇਂ ਲੱਗੇ ਤੇ ਕਰਨ, ਬਹੁਤ ਟਾਈਮ ਹੋ ਗਿਆ।
ਹਾਂ, 12ਵਾਂ ਸਾਲ ਹੋ ਗਿਆ, ਕਹਿਣਾ ਸੌਖਾ, 12 ਸਾਲ ਚ ਪਤਾ ਨਹੀਂ ਕਿੰਨੇ ਦੇ ਮਕਾਨ ਪਾਤੇ ਸੁੱਖੇ।
ਹਾਂ ਬਾਈ, 12 ਸਾਲ ਦੇਖ ਲਾ ਤੂੰ, ਕਹਿੰਦੇ ਹੁੰਦੇ ਉਹ ਜਿਹੜਾ ਕਿਆ ਬਾਬਾ ਜੀ ਦਾ ਨਾਮ ਤਾਂ ਬਾਲਕ ਨਾਥ ਨੇ 12 ਸਾਲ ਭਗਤੀ ਕਰੀ ਹੈ, ਉਹਨੂੰ ਵੀ ਬਾਈ ਫਲ ਮਿਲਿਆ ਹਨਾ।
ਹੈਂ? ਹਾਂ ਹਾਂ। ਪਰ ਤਾਂ ਜਦ ਸਾਡੇ ਮਕਾਨ ਪਾਇਆ ਉਹ ਤਾਂ 2 ਸਾਲ ਪਹਿਲਾਂ ਕੰਮ ਸਿੱਖ ਲਿਆ ਤਾਂ ਨਾ।
ਹਾਂ ਸਿੱਖ ਲਿਆ ਤਾਂ,
ਗੁੰਮਟ ਤੂੰ ਕਹਿੰਦਾ ਤਾਂ ਵੀ ਗੁੰਮਟ ਬਣਾ ਕੇ ਆਇਆ ਮੈਂ ਗੁਰਦੁਆਰੇ ਦਾ, ਹਨਾ?
ਸਹੀ ਗੱਲ ਹੈ। ਅਸੀਂ ਭੱਖੂ ਮਾਜਰੇ ਲੱਗੇ ਵੇ ਤੇ ਪਹਿਲਾਂ।
ਹਾਂ
ਹਾਂ, ਫਿਰ ਉਸ ਤੋਂ ਬਾਅਦ ਅਸੀਂ ਇੱਥੇ ਆ ਗਏ ਤੇ ਕੰਮ ਕਰਕੇ ਬੰਬਾ ਕਰਨ ਲੱਗ ਗਿਆ ਸਾਡਾ ਗੁਰੂ ਕਹਿਣ ਜਦ ਵੀ ਭਾਈ ਹੁਣ ਤੁਸੀਂ ਕਹਿਣਾ ਆਪਣਾ ਕੰਮ ਕਰ ਸਕਦੇ ਆ, ਜਦ ਅਸੀਂ ਕੰਮ ਲੱਗੇ ਕਰਨ ਫਿਰ।
ਹਾਂ। ਅੱਛਾ, ਹੁਣ ਕੰਧ ਦੀ ਬਣਾ ਦੂੰਗਾ ਗੱਲ
ਲੈ ਵੀਰੇ ਹੁਣ ਦੇਖੋ ਬਸ ਸ਼ੁਰੂਆਤ ਹੋਣ ਲੱਗੀ ਹੈ।
ਤੇ। ਚੱਲ ਵਾਹਿਗੁਰੂ।
ਉਹ ਸਤਿਨਾਮ ਵਾਹਿਗੁਰੂ ਦਾ ਨਾਮ ਦਿੱਤਾ।
ਸੁੱਖੇ ਬਾਂਹ ਤਾਂ ਬਹੁਤ ਕੈੜੀ ਹੋਣੀ, ਮੈਂ ਕਹਿੰਦਾ ਤੂੰ ਪੱਥਰ ਮਾਰ ਕੇ ਮਾਰ ਦੇਵੇ ਬੰਦੇ ਨੂੰ।
ਨਾ ਫਿਰ ਤਾਂ ਰੈਸਲਿੰਗ ਮਾ ਜਾਣਾ ਚਾਹੀਦਾ, ਫਿਰ ਤਾਂ ਰੈਸਲਿੰਗ ਮਾ ਜਾਣਾ ਚਾਹੀਦਾ ਮੈਨੂੰ।
ਹੈਂ? ਹਾਂ, ਆਹ ਸਾਰੀ ਦਿਹਾੜੀ ਤਾਂ ਤੇਰੀ ਕਾਂਡੀ ਚੱਲਦੀ ਹੈ। ਹੈਂ?
ਇਹ ਬਾਈ ਜਿਹੜੇ ਚੈਨ ਵਾਲੇ ਉਹ ਨਹੀਂ ਖੇਡਦੇ ਜੁੱਡੂ ਜੇ ਕਰਾਟੇ ਜੀ ਹੈ, ਉਹ ਨਾ ਕਹਿੰਦੇ ਵੀ ਜਿਹੜਾ ਬੰਦਾ ਰੋਜ਼ ਆਪਣੀ ਜ਼ਿੰਦਗੀ 'ਚ ਇੱਕ ਕੰਮ ਕਰਦਾ ਹੈ, ਹੈਂ, ਕਹਿੰਦੇ ਵੀ ਉਹ ਬੰਦੇ ਦਾ ਉਹੀ ਹਥਿਆਰ ਬਣ ਜਾਂਦਾ ਸਰੀਰ ਉੱਕਣੇ, ਇਦਾਂ ਦਾ ਹੀ ਹੋ ਜਾਂਦਾ ਬੰਦਾ ਕਹਿੰਦਾ।
ਹਾਂ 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 ਹਾਂ। ਸੁੱਖਾ ਬਾਈ ਕੰਮ ਦੋ ਦੋ ਕਰਦਾ, ਨਾਲੇ ਉੱਪਰ ਆਪਣੇ ਕਬੂਤਰ ਉੱਡਦੇ ਦੇਖੀ ਜਾਂਦਾ, ਨਾਲੇ ਇੱਧਰ।
ਉਹਦਾ ਬਾਈ ਚਲੋ ਆਪਣਾ ਚੈਨਲ ਆ, ਉਹਦੇ ਵਿੱਚ ਕਿਆ ਏ, ਆਪਾਂ ਉਹਦੇ ਵਿੱਚ ਲੋਕਾਂ ਨੂੰ ਨਾ ਦਵਾਈ ਬੂਟੀ ਦੱਸਦੇ ਆ।
ਹਾਂ
ਜੇਕਰ ਕਿਸੇ ਨੇ ਸ਼ੌਂਕ ਦੇ ਜਾਨਵਰ ਰੱਖੇ ਦੇ ਨਾ, ਜਦੋਂ ਕਿਸੇ ਦਾ ਜਾਨਵਰ ਬਿਮਾਰ ਹੋ ਜਾਂਦਾ ਹੈ ਤਾਂ ਆਪਾਂ ਉਹ ਜਾਨਵਰ ਨੂੰ ਠੀਕ ਜਿਹੜਾ ਆਪਾਂ ਆਪਣੇ ਘਰ ਪ੍ਰੈਕਟੀਕਲ ਕਰ ਲੈਂਦੇ ਦਵਾਈ ਬੂਟੀ ਦਾ, ਜਿਹੜਾ ਰਿਜ਼ਲਟ ਮਿਲ ਜਾਂਦਾ, ਫਿਰ ਉਹ ਆਪਾਂ YouTube 'ਤੇ ਪਾ ਦਿੰਦੇ ਆ ਵੀ ਵੀਰ ਆਪਾਂ ਨੂੰ ਇਹ ਚੀਜ਼ ਦਾ ਫਾਇਦਾ ਹੋ ਗਿਆ ਵੀ ਤੁਸੀਂ ਵੀ ਇਹਨੂੰ ਵਰਤ ਸਕਦੇ ਆ।
ਹਾਂ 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 ਹਾਂ। ਚੈਨਲ ਦਾ ਕਿਆ ਨਾਮ ਹੈ ਇਹ ਵੀ ਦੱਸ ਦੇ ਅੱਜ।
ਚੈਨਲ ਦਾ ਨਾਮ ਵੀਰੇ ਫਤਿਹ ਵਲੌਗ ਆ।
ਹਾਂ, ਫਤਿਹ ਬਲੌਗ ਹੈ ਬਾਈ ਇਹਨਾਂ ਦੇ ਚੈਨਲ ਦਾ। ਇੱਕ ਜਾਣਕਾਰੀ, ਇਹ ਵੀ ਡਾਕਟਰ ਹੈ, ਕਹਿੰਦਾ ਜਿਹੜੇ ਪੈਸੇ ਲੈ ਕੇ ਨਹੀਂ ਦੱਸਦੇ, ਕਹਿੰਦਾ ਮੈਂ ਫ੍ਰੀ 'ਚ ਦੱਸਦਾ ਉਹ ਗੁਣ।
ਹਾਂ ਆਪਾਂ ਤਾਂ ਬਾਈ ਫ੍ਰੀ 'ਚ ਮੈਨੂੰ ਫੋਨ ਵੀ ਆ ਜਾਂਦੇ ਬੰਦਿਆਂ ਦੇ ਵੀ ਵੀਰ, ਮੈਂ ਕਹਿ ਦਿੰਦਾ ਵੀਰੇ ਬਾਈ ਜਿਹੜੇ ਨਵੇਂ ਮੁੰਡੇ ਜਿਹਨੇ ਪਤਾ ਨਹੀਂ ਹੈਗਾ ਵੀ ਆਪਾਂ ਨੂੰ ਫੋਨ ਕਰਕੇ YouTube ਉੱਪਰ ਪੁੱਛ ਸਕਦਾ।
ਹੂੰ ਹੂੰ। ਲੈ ਬਾਈ, ਕੰਮ ਹੋ ਗਿਆ ਸ਼ੁਰੂ,
ਪੈਸੇ ਦਾ ਯਾਰ ਦੁਨੀਆ ਹੀ ਬਾਬੇ ਯਾਰ ਕਮਾਉਂਦੀ ਹੈ ਨਾ, ਆਪਾਂ ਕੰਮ ਕਰਦੇ ਆ ਪੈਸੇ ਦਾ, ਚਲੋ ਕਿਸੇ ਦਾ ਭਲਾ ਹੋ ਜਾਂਦਾ।
ਠੀਕ ਨੀ? ਲੈ ਬਾਈ, ਇੱਧਰ ਬੰਦਾ ਵੀ ਸਾਡਾ ਇੱਧਰ ਸੁੱਖੇ ਦਾ ਆੜੀ।
ਦਰਵਾਜ਼ਾ ਬਾਬਾ ਲੈ ਵੀ ਕਾਕੇ ਨੇ ਵੀ ਭਾਈ ਹੁਣ ਪਟਕਾ ਬੰਨ ਲਿਆ।
ਹੈਂ? ਉਹ ਬੌਬੀ ਨੇ ਲਾਇਆ ਵਾ ਉਹ ਦਰਵਾਜ਼ਾ, ਸੈਂਸਰ ਲੱਗਿਆ ਵਾ ਉਹਦੇ 'ਚ, ਨਾਲ ਦੀ ਨਾਲੇ ਕਲੋਜ਼ ਹੋ ਜਾਂਦਾ ਹੈ।
ਹਾਂ।
ਹਾਂ।
ਕਾਕੇ ਹੁਣ ਛਿੱਟਾ ਲੱਗ ਰਿਹਾ ਇਹਨੂੰ।
ਲਾ ਭਾਈ ਛਿੱਟਾ ਮਾੜਾ ਜਿਹਾ।
ਹਾਂ।
ਠੀਕ ਨੀ? ਹਾਂ ਵੀ ਹਸਵੀਰ, ਹੁਣ ਤੂੰ ਦੇਖ ਰੇਖ 'ਚ ਬੈਠਾ ਇਹਨਾਂ ਦੀ।
ਨਾ ਨਾ, ਮੈਂ ਤਾਂ ਊਂ ਆ ਗਿਆ।
ਕਿਆ ਕਰਦਾ ਹੈ? ਜੀ ਨਹੀਂ ਲੱਗਦਾ ਵਿਹਲਿਆਂ ਦਾ।
ਮੈਂ ਜਾਣਾ ਯਾਰ ਖੇਤ ਨੂੰ ਸਪਰੇਅ ਜੀ ਕਰਕੇ।
ਅੱਛਾ, ਲੋ ਬਾਈ, ਚੱਲ ਰਿਹਾ ਕੰਮ।
ਆ ਗਿਆ, ਮੈਂ ਕਿਹਾ ਚੱਲ ਗੇੜਾ ਮਾਰਿਆ ਆਵਾਂ।
ਸੁੱਖੇ ਨੇ ਲਾਤਾ ਇੱਧਰ ਵੀ ਨੰਬਰ।
ਤੇ ਭਾਈ ਗਮਲੇ ਗੁਮਲੇ ਸਾਈਡ ਕਰੇ ਵੇ ਆ।
ਚਲੋ। ਹਾਂ, ਗਮਲਾ ਇੱਕ ਫੁੱਟ ਗਿਆ ਤੇ।
ਵੱਲ ਦੇ ਲਾ, ਮੈਂ ਕਾਂਡੀ ਪਲਾਸਟਰ ਮਰਵਾਇਆ, ਤੇਰੇ ਵੱਲ ਪਾਈ ਹੋਣ ਲੱਗੀ ਆ।
ਪਾਣੀ ਗਿਰਦੇ।
ਹਾਂ, ਦੇਖ ਲੈ ਹਨਾ ਸੁੱਖੇ, ਇਹ ਵੀ ਇੱਕ ਉਹ ਹੈ ਨਾ, ਚੰਗਾ ਗੁਆਂਢੀ ਦਾ ਫਾਇਦਾ ਯਾਰ।
ਹਾਂ ਹਾਂ ਯਾਰ, ਸਹੀ ਗੱਲ ਆ ਬਾਈ।
ਹੈਂ?
ਮੈਂ ਟੌਰ ਨਾ ਖਰਾਬ ਹੋ ਜਾਵੇ ਭਾਈ ਮਕਾਨ ਦੀ।
ਬਾਈ ਸਭ ਤੋਂ ਬੜਾ ਰੋਗ ਤਾਂ ਹੈ ਜੇ ਗੁਆਂਢੀ ਮਾੜਾ ਹੋਵੇ। ਹੈ ਸਭ ਤੋਂ ਹੈ ਤੁਹਾਡਾ ਗੁਆਂਢ ਵਧੀਆ ਹੈ, ਤੂੰ ਗੱਲ ਕਰ ਰਹੇ ਚਾਹੇ ਇੱਕ।
ਹਾਂ, ਨਹੀਂ ਬਾਈ, ਸਾਡਾ ਤਾਂ ਗੁਆਂਢ ਚੰਗਾ ਬਾਈ। ਹਾਂ ਹਾਂ, ਸਾਡੀ ਤਾਂ ਬਾਈ ਵਧੀਆ ਨਿਭ ਰਹੀ ਹੈ।
ਹਾਂ, ਮਾੜਾ ਵੀ ਕੋਈ ਨਹੀਂ ਹੁੰਦਾ, ਆਪਣਾ ਆਪ ਹੁੰਦਾ ਮਾੜਾ, ਹੈ ਕਿ ਨਹੀਂ?
ਬਸ ਜੇ ਆਪ ਮਾੜਾ ਤਾਂ ਸਾਰੇ ਮਾੜੇ ਆ।
ਮਾੜਾ ਕਿਸੇ ਦਾ ਚੰਗਾ। ਹਾਂ, ਜੇ ਆਪਾਂ ਚੰਗੇ ਆ, ਸਭ ਚੰਗੇ ਆ।
ਹੂੰ।
ਬਾਜੀ ਬਸ ਸੁੱਖੇ।
ਹਾਂ।
ਆਹ, ਸੁੱਖੇ ਨੇ ਗੱਲ ਟਿਕਾਣੇ ਮਾਰਤੀ ਬਾਈ।
ਹੂੰ।
ਚਲੋ, ਚੱਲ ਰਿਹਾ ਬਾਈ ਕੰਮ।